ਤਾਂ ਬਹੁਤੇ ਲੋਕ ਜੇ ਤੇ ਚੰਗੇ ਘਰ ਦੇ ਵਿੱਚ ਪੈਦਾ ਹੋ ਜਾਂਦੇ ਨੇ, ਅਮੀਰ ਘਰਾਣੇ ਦੇ ਵਿੱਚ ਪੈਦਾ ਹੋ ਜਾਂਦੇ ਨੇ, ਫਿਰ ਤੇ ਉਹ ਮੰਨਦੇ ਨੇ ਆਪਣੇ ਆਪ ਨੂੰ ਭਾਗਾਂ ਵਾਲਾ, ਕਿਸਮਤ ਵਾਲਾ, ਚੰਗੇ ਭਾਗ, ਚੰਗੇ ਕਰਮ। ਤੇ ਜੇ ਕੋਈ ਇਨਸਾਨ ਦੁਨੀਆਦਾਰੀ ਦੇ ਅੰਦਰ ਇੱਕ ਨਾਰਮਲ ਫੈਮਿਲੀ ਦੇ ਵਿੱਚ ਪੈਦਾ ਹੋ ਰਿਹਾ ਹੈ, ਬਾਹਰੀ ਰੂਪ ਦੇ ਵਿੱਚ ਵੇਖਿਆ ਜਾਵੇ ਗਰੀਬ ਅਮੀਰ ਦੇ ਪੈਮਾਨੇ ਤੇ ਪੈਦਾ ਹੋ ਰਿਹਾ ਹੈ, ਫਿਰ ਉਹ ਸਮਝਦਾ ਹੈ ਕਿ ਮੇਰੀ ਕਿਸਮਤ ਹੀ ਮਾੜੀ ਹੋਵੇਗੀ, ਮੇਰੇ ਭਾਗ ਹੀ ਮਾੜੇ ਹੋਣਗੇ ਜੋ ਮੈਂ ਗਰੀਬੀ ਦੇ ਵਿੱਚ ਪੈਦਾ ਹੋਇਆ ਹਾਂ। ਪਰ ਜੇ ਗੁਰਬਾਣੀ ਦੀ ਵਿਆਖਿਆ ਨੂੰ ਸਮਝੀਏ, ਗੁਰਬਾਣੀ ਦੇ ਸਿਧਾਂਤ ਨੂੰ ਸਮਝੀਏ ਤੇ ਬਾਹਰੀ ਤੌਰ ਤੇ ਰਾਜਨੀਤਿਕ ਪੱਧਰ ਨੂੰ ਵੇਖੀਏ, ਰਾਜਨੀਤੀ ਦੇ ਢੰਗ ਨੂੰ ਵੇਖੀਏ, ਤਾਂ ਰੱਬ ਹਰ ਇੱਕ ਇਨਸਾਨ ਨੂੰ ਇੱਕ ਸਮਾਨਤਾ ਦੇ ਵਿੱਚ ਪੈਦਾ ਕਰ ਰਿਹਾ ਹੈ, ਬਰਾਬਰ ਤੇ ਪੈਦਾ ਕਰ ਰਿਹਾ ਹੈ। ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਮਨੁੱਖ ਨੂੰ ਇਸ ਢੰਗ ਦੇ ਨਾਲ ਪੈਦਾ ਨਹੀਂ ਜੀ ਕਰਦਾ ਕਿ ਇਹ ਮਨੁੱਖ ਦੇ ਕੋਈ ਭਾਗ ਚੰਗੇ ਨੇ, ਲੇਖ ਚੰਗੇ ਨੇ ਤੇ ਇਹ ਅਮੀਰ ਘਰ ਦੇ ਵਿੱਚ ਜਨਮ ਲਏਗਾ। ਪਰ ਮੰਨਣ ਵਾਲੇ ਸਦੀਆਂ ਤੋਂ ਆਪ ਕਈ ਵਾਰ ਗੱਲਾਂ ਕਰਦੇ ਕਰਦੇ ਸਹਿਜ ਸੁਭਾਅ ਅਸੀਂ ਬੋਲ ਜਾਂਦੇ ਹਾਂ, ਭਾਈ ਵੇਖੋ ਇੱਕ ਇਨਸਾਨ ਭੀਖ ਮੰਗ ਰਿਹਾ ਏ, ਇੱਕ ਇਨਸਾਨ ਮਹਿਲਾਂ ਦੇ ਵਿੱਚ ਬੈਠਾ ਏ, ਭਾਵੇਂ ਵੀਹ ਪੁਸ਼ਤਾਂ ਤੱਕ ਬੈਠਾ ਖਾਈ ਜਾਵੇ, ਇਹ ਕੋਈ ਗੱਲ ਤੇ ਕਰਮਾਂ ਦੀ ਹੈ। ਆਪਾਂ ਇਦਾਂ ਹੀ ਬੋਲਦੇ ਹਾਂ, ਇਹ ਕੋਈ ਭਾਗਾਂ ਦੀ ਗੱਲ ਹੀ ਹੈ। ਰੱਬ ਨੇ ਹੋ ਸਕਦਾ ਹੈ ਉਹ ਭੀਖ ਮੰਗਣ ਵਾਲੇ ਨੇ, ਰੋਡ ਤੇ ਸੁੱਤੇ ਪਏ ਇਨਸਾਨ ਨੇ, ਝੋਪੜੀ ਦੇ ਵਿੱਚ ਸੁੱਤੇ ਪਏ ਇਨਸਾਨ ਨੇ ਕੋਈ ਕਰਮ ਹੀ ਇਦਾਂ ਦੇ ਕੀਤੇ ਹੋਣ ਕਿ ਉਹਨੂੰ ਉੱਥੇ ਹੀ ਜਨਮ ਮਿਲਿਆ ਹੈ। ਜੇ ਉਹਨੂੰ ਉੱਥੇ ਹੀ ਜਨਮ ਮਿਲਿਆ ਹੈ ਤਾਂ ਅਬਦੁਲ ਕਲਾਮ ਵਰਗੇ ਇਨਸਾਨ ਕਦੇ ਵੀ ਝੋਪੜੀਆਂ ਚੋਂ ਨਿਕਲ ਕੇ ਐਸਾ ਪੈਮਾਨਾ ਹਾਸਲ ਨਾ ਕਰਦੇ ਜੋ ਸ਼ਖਸੀਅਤ ਉਹਨਾਂ ਨੇ ਸਮਾਜ ਦੇ ਸਾਹਮਣੇ ਲਿਆਂਦੀ ਆਪਣੀ। ਜੇ ਇਸ ਨੂੰ ਇਹੋ ਹੀ ਵਿਆਖਿਆ ਦੇ ਰੂਪ ਦੇ ਵਿੱਚ ਅਸੀਂ ਵੇਖਣਾ ਹੈ ਕਿ ਜਿੱਥੇ ਰੱਬ ਨੇ ਪੈਦਾ ਕਰ ਦਿੱਤਾ ਮਨੁੱਖ ਉੱਥੇ ਹੀ ਰਹਿੰਦਾ ਹੈ, ਤਾਂ ਫਿਰ ਕਦੇ ਵੀ ਇੱਕ ਗਰੀਬ ਤੇ ਨਾਰਮਲ ਪਰਿਵਾਰ ਦੇ ਵਿੱਚ ਪੈਦਾ ਹੋਣ ਵਾਲੇ ਰਵਿਦਾਸ ਜੀ ਭਗਤ ਰਵਿਦਾਸ ਦੇ ਰੂਪ ਦੇ ਵਿੱਚ ਸਾਹਮਣੇ ਨਾ ਆਉਂਦੇ। ਫਿਰ ਉਹਨਾਂ ਨੇ ਮੰਨ ਲੈਣਾ ਸੀ ਕਿ ਪੁਰਾਣੇ ਸਮੇਂ ਤੋਂ, ਸਦੀਆਂ ਤੋਂ ਹੀ ਇਹ ਇੱਕ ਪਰਿਭਾਸ਼ਾ ਚੱਲ ਰਹੀ ਹੈ ਕਿ ਰੱਬ ਨੇ ਮੇਰੀ ਕਿਸਮਤ, ਰੱਬ ਨੇ ਮੇਰੇ ਲੇਖ ਐਸੇ ਲਿਖ ਦਿੱਤੇ ਨੇ। ਐਸੇ ਰੱਬ ਤੋਂ ਫਿਰ ਕੀ ਲੈਣਾ ਹੈ? ਐਸੇ ਰੱਬ ਤੋਂ ਸਮਾਜ ਦੇ ਅੰਦਰ ਕੀ ਲਾਭ ਹੈ? ਲੋੜ ਨਹੀਂ ਹੈ ਐਸੇ ਰੱਬ ਦੀ ਜਿਹੜਾ ਰੱਬ ਕਿਸੇ ਇਨਸਾਨ ਨੂੰ ਸੜਕਾਂ ਤੇ ਰੁਲਦਾ ਛੱਡ ਰਿਹਾ ਹੈ।
ਕਿਸੇ ਨੂੰ ਝੋਪੜੀਆਂ ਦੇ ਵਿੱਚ ਹੀ ਮਾਰ ਰਿਹਾ ਹੈ। ਐਸੇ ਰੱਬ ਦੀ ਕੋਈ ਜ਼ਰੂਰਤ ਨਹੀਂ ਸੰਸਾਰ ਦੇ ਅੰਦਰ। ਇਹ ਵਿਆਖਿਆ ਹੀ ਗਲਤ ਹੋਈ ਹੈ। ਰੱਬ ਅਮੀਰ ਗਰੀਬ, ਰੱਬ ਗਰੀਬ ਨਹੀਂ ਬਣਾਉਂਦਾ, ਮੈਂ ਲਫ਼ਜ਼ ਵਰਤਾਂ, ਉਹ ਅਮੀਰ ਪੈਦਾ ਕਰਦਾ ਹੈ, ਅਮੀਰ ਹੀ ਬੰਦੇ ਨੂੰ ਲੈ ਕੇ ਜਾਂਦਾ ਹੈ, ਅਮੀਰ ਹੀ ਪੈਦਾ ਹੁੰਦਾ ਹੈ। ਇਨਸਾਨ ਇੰਨਾ, ਪਹਿਲੀ ਗੱਲ ਤੇ ਜਨਮ ਹੀ ਇੰਨਾ ਅਮੋਲਕ ਹੈ, ਇੰਨਾ ਮਹਿੰਗਾ ਜਨਮ ਹੈ, ਜਿਸ ਨੂੰ ਬਹੁਤ ਵਾਰ ਅਸੀਂ ਵਿਆਖਿਆ ਦੇ ਰੂਪ ਦੇ ਵਿੱਚ ਸੁਣਿਆ ਹੈ, ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੇ ਬਾਰ, ਜਿਉ ਵਣ ਫਲ ਪਾਕੇ ਭੋਏ ਗਿਰੇ, ਬਹੁਰ ਨਾ ਲਾਗੈ ਡਾਰ। ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਹੀਰਿਆਂ ਦੀ ਕੀਮਤ ਬੜੀ ਹੁੰਦੀ ਹੈ, ਗੁਰੂ ਪਾਤਸ਼ਾਹ ਕਹਿੰਦੇ ਹੀਰਿਆਂ ਤੋਂ ਵੀ ਮਹਿੰਗਾ ਜਨਮ ਹੈ, ਬੜਾ ਅਮੋਲਕ ਜਨਮ ਹੈ। ਤਾਂ ਫਿਰ ਗਰੀਬ ਕਿਵੇਂ ਹੋਇਆ ਕੋਈ? ਕੋਈ ਵੀ ਗਰੀਬ ਪੈਦਾ ਨਹੀਂ ਹੁੰਦਾ। ਰੱਬ ਹਰ ਇਨਸਾਨ ਨੂੰ ਰਾਜਾ ਪੈਦਾ ਕਰਦਾ ਹੈ, ਸਮਰਾਟ ਪੈਦਾ ਕਰਦਾ ਹੈ, ਕਿੰਗ ਪੈਦਾ ਕਰਦਾ ਹੈ। ਪਰ ਜਦੋਂ ਮਨੁੱਖ ਆਪਣੇ ਆਪ ਨੂੰ ਨਹੀਂ ਪਹਿਚਾਣਦਾ, ਇਹਨੂੰ ਜਾਤ ਪਾਤ ਦੇ ਵਿਸ਼ੇ ਤੋਂ ਉੱਪਰ ਲੈ ਲਿਓ ਜੀ, ਇਹ ਅਮੀਰ ਤੇ ਗਰੀਬ ਦੇ ਵਿਸ਼ੇ 'ਚ ਹੀ ਰੱਖਿਓ। ਹਰ ਇਨਸਾਨ ਭਾਵੇਂ ਉਹ ਕਿਤੇ ਵੀ ਪੈਦਾ ਹੋ ਰਿਹਾ ਹੈ, ਬਰਾਬਰ ਰੂਪ ਦੇ ਵਿੱਚ ਉਹ ਸਮਰਾਟ ਪੈਦਾ ਹੋ ਰਿਹਾ ਹੈ, ਇਸ ਧਰਤੀ ਦਾ ਰਾਜਾ ਪੈਦਾ ਹੋ ਰਿਹਾ ਹੈ ਰੱਬ ਵੱਲੋਂ। ਕਿਉਂਕਿ ਪ੍ਰਮਾਤਮਾ ਕੀ ਹੈ ਜੀ? ਠਾਕੁਰ। ਉਹ ਬਹੁਤ ਵੱਡਾ ਹੈ, ਉਹ ਵਿਸ਼ਾਲ ਹੈ, ਉਹ ਇੰਨਾ ਵੱਡਾ ਹੈ, ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿ ਨਾ ਜਾਏ। ਬਹੁਤ ਵੱਡਾ ਹੈ। ਜਿਵੇਂ ਬਾਬਾ ਕਬੀਰ ਜੀ ਇੱਕ ਥਾਂ ਤੇ ਬਖਸ਼ਿਸ਼ ਕਰਦੇ ਨੇ ਕਿ ਕੋ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਉਹ ਤੇ ਵੱਡਾ ਰਾਜਾ ਹੈ, ਸਮਰੱਥ ਰਾਜਾ ਹੈ, ਦੁਨੀਆ ਦਾ ਬਾਦਸ਼ਾਹ ਹੈ, ਅਕਾਲ ਪੁਰਖ ਵਾਹਿਗੁਰੂ ਜਿਹੜਾ ਜਗਤ ਨੂੰ ਚਲਾ ਰਿਹਾ ਹੈ, ਤੇ ਜਿਸ ਦਾ ਪਿਤਾ ਉਹ ਜਗਤ ਦਾ ਮਾਲਕ ਹੈ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਉਹਦੇ ਘਰ ਦੇ ਵਿੱਚੋਂ ਪੈਦਾ ਹੋਣ ਵਾਲਾ ਇਨਸਾਨ ਗਰੀਬ ਕਿਵੇਂ ਹੋ ਸਕਦਾ ਹੈ ਫਿਰ? ਉਹ ਤੇ ਬੜੇ ਉੱਚੇ ਘਰਾਣੇ ਤੋਂ ਪੈਦਾ ਹੋ ਰਿਹਾ ਹੈ। ਜਗਤ ਦੇ ਮਾਲਕ ਤੋਂ ਕੋਈ ਇਨਸਾਨ ਪੈਦਾ ਹੋ ਕੇ ਆਪਾਂ ਕਹਿ ਦਿੰਦੇ ਨਾ ਜੀ ਆਹ ਆਹ ਸਾਡਾ ਮਕਾਨ ਹੈ। ਕਿਸੇ ਅਮੀਰ ਘਰ ਦਾ ਲੜਕਾ ਕਹੇਗਾ ਨਾ ਜੀ ਆਹ ਸਾਡੀ ਵਿਰਾਸਤ ਹੈ, ਤੇ ਆਪਾਂ ਆਮ ਗੱਲਾਂ ਕਰਦੇ ਕਰਦੇ ਕਹਿ ਦਿੰਦੇ ਹਾਂ ਜੀ ਇਹ ਤੇ ਬੜੇ ਅਮੀਰ ਨੇ, ਚੰਗਾ ਖਾਨਦਾਨ ਹੈ। ਪਰ ਇਹ ਵਿਆਖਿਆ ਦਾ ਰੂਪ ਕਦੇ ਵੀ ਕੋਈ ਇਨਸਾਨ ਆਪਣੇ ਜੀਵਨ ਦੇ ਵਿੱਚ ਜਿੰਨਾ ਟਾਈਮ ਨਹੀਂ ਸਮਝ ਪਾਉਂਦਾ ਕਿ ਜਿਸ ਉਸ ਅਕਾਲ ਪੁਰਖ ਪਰਮਾਤਮਾ ਤੋਂ ਤੂੰ ਪੈਦਾ ਹੋ ਰਿਹਾ ਏ, ਜੰਮ ਰਿਹਾ ਏ, ਉਹ ਆ ਸੰਸਾਰ ਦੇ ਦਿਸਦੇ ਹੋਏ ਰਾਜੇ ਮਹਾਰਾਜਿਆਂ ਤੋਂ ਵੀ ਕਿਤੇ ਵਿਸ਼ਾਲ ਹੈ, ਕਿਤੇ ਅਮੀਰ ਹੈ, ਕਿਤੇ ਉੱਚਾ ਹੈ।
ਪਰ ਇਹ ਮਹਿਸੂਸ ਨਹੀਂ ਹੁੰਦਾ ਹਰ ਇਨਸਾਨ ਨੂੰ। ਇਹ ਹੈ ਸਮਝ ਦਾ ਲੈਵਲ, ਸਮਝ, ਮੱਤ, ਬੁੱਧ। ਤਾਂ ਉਹ ਆਪਣੇ ਆਪ ਨੂੰ ਇੱਕ ਥਾਂ ਤੇ ਜੰਮਣ ਵਾਲਾ ਮਨੁੱਖ ਫਿਰ ਗਰੀਬ ਦੇ ਪੈਮਾਨੇ ਤੋਂ ਵੇਖਣਾ ਸ਼ੁਰੂ ਕਰ ਦਿੰਦਾ ਹੈ ਤੇ ਇੱਕ ਅਮੀਰ ਇਨਸਾਨ ਫਿਰ ਇਹ ਸਮਝਦਾ ਹੈ ਕਿ ਮੇਰੀ ਕਿਸਮਤ ਇਦਾਂ ਦੀ ਹੈ। ਪਰ ਰੱਬ ਕਿਸਮਤ ਨਹੀਂ ਜੀ ਲਿਖਦਾ। ਰੱਬ ਲਿਖਦਾ ਹੈ ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਉਹ ਬੀਜਣ ਦੇ ਆਧਾਰ ਤੇ ਫਲ ਲਿਖਦਾ ਹੈ। ਪਰ ਮੈਂ ਗੱਲ ਤੇ ਵਾਪਸ ਆਵਾਂ, ਹਰ ਮਨੁੱਖ ਸਮਰਾਟ ਪੈਦਾ ਹੁੰਦਾ ਹੈ। ਕਿਵੇਂ? ਹੁਣ ਇਹਨੂੰ ਥੋੜਾ ਜਿਹਾ ਅੱਗੇ ਹੋਰ ਵਧਾਈ ਵਧਾਈਏ ਕਿ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਥਾਮਸ ਐਡੀਸਨ, ਆਇਨਸਟਾਈਨ ਵਰਗੇ ਇਨਸਾਨ ਹੀ ਪੈਦਾ ਹੋਏ। ਦਿਮਾਗ ਦੇ ਅੰਦਰ ਇੰਨਾ ਉਹਨਾਂ ਨੇ ਖੋਜ ਕੀਤੀ, ਇੰਨੀ ਆਪਣੇ ਆਪ ਨੂੰ ਖੋਜਿਆ, ਆਪਣੇ ਆਪ ਨੂੰ ਸਮਝਿਆ ਕਿ ਕਿਤੇ ਬਲਬ ਦੀ ਖੋਜ ਹੋ ਰਹੀ ਹੈ, ਕਿਤੇ ਗ੍ਰੈਵਿਟੀ ਦੀ ਖੋਜ ਹੋ ਰਹੀ ਹੈ, ਕਿਤੇ ਸਾਇੰਸ ਦੀਆਂ ਬਹੁਤ ਵੱਡੀਆਂ ਕਾਢਾਂ ਕੱਢੀਆਂ ਜਾ ਰਹੀਆਂ ਨੇ, ਕਿੱਥੋਂ ਉਪਜਦੀਆਂ ਨੇ। ਉਹ ਇੱਕ ਨਾਰਮਲ ਇਨਸਾਨ ਪੈਦਾ ਹੋਇਆ, ਉਹਨੇ ਏਡੇ ਵੱਡੇ ਸਮਾਜ ਦੇ ਅੰਦਰ ਜਿਹੜੀਆਂ ਖੋਜਾਂ ਦੇ ਆਧਾਰ ਤੇ ਲਿਆਂਦੇ ਹੋਏ ਇਲੈਕਟ੍ਰੀਕਲ ਸਮਾਜ ਨੂੰ ਵਰਤਣ ਦੇ ਲਈ, ਜਿਉਣ ਦੇ ਲਈ ਸੌਖੇ ਢੰਗ ਦੇ ਨਾਲ ਨਵੇਂ ਉਪਕਰਨ ਦਿੱਤੇ। ਸਿਰਫ ਸਮਾਜ ਦੇ ਅੰਦਰ ਪੈਦਾ ਹੋਏ ਨਾਰਮਲ ਇਨਸਾਨ ਦੇ ਦਿਮਾਗ ਦੀ ਪਕੜ, ਉਹਦੀ ਖੋਜ। ਪਰ ਭਾਰਤ ਦੀ ਧਰਤੀ ਦੇ ਉੱਪਰ ਸਮਾਨਤਾ ਦੇ ਨਾਲ ਕਦੇ ਵੀ ਮਨੁੱਖ ਨੂੰ ਪੇਸ਼ ਨਹੀਂ ਕੀਤਾ ਗਿਆ, ਕਿਉਂਕਿ ਇਹ ਪੈਮਾਨਾ, ਇਹ ਵਿਆਖਿਆ ਹੀ ਐਸੀ ਦੇ ਦਿੱਤੀ ਗਈ, ਜੇ ਕੋਈ ਗਰੀਬ ਹੈ ਤਾਂ ਉਹਨੂੰ ਕਹਿ ਦਿੱਤਾ ਗਿਆ ਤੇਰੇ ਭਾਗਾਂ ਦੇ ਵਿੱਚ ਉਸ ਪਰਮਾਤਮਾ ਨੇ, ਉਸ ਰੱਬ ਨੇ ਲਿਖ ਦਿੱਤਾ ਹੈ ਕਿ ਤੂੰ ਗਰੀਬ ਹੀ ਪੈਦਾ ਹੋਣਾ ਸੀ। ਤਾਂ ਉਹ ਸਦੀਆਂ ਤੋਂ ਉਹ ਇਨਸਾਨ ਵੀ ਇਦਾਂ ਹੀ ਮੰਨ ਲੈਂਦਾ ਹੈ ਕਿ ਰੱਬ ਨੇ ਹੀ ਮੇਰੇ ਭਾਗਾਂ ਦੇ ਵਿੱਚ, ਮੇਰੇ ਲੇਖਾਂ ਦੇ ਵਿੱਚ ਇਹ ਲਿਖ ਦਿੱਤਾ ਹੈ ਤੇ ਮੈਂ ਇਸ ਤਰ੍ਹਾਂ ਹੀ ਰਹਿਣਾ ਹੈ ਗਰੀਬ। ਮੈਂ ਗਰੀਬ ਤੇ ਅਮੀਰ ਦੀ ਵਿਆਖਿਆ ਰੱਖ ਰਿਹਾ, ਫਿਰ ਆਪਾਂ ਅੱਜ ਦੇ ਸ਼ਲੋਕ ਤੇ ਆਉਣਾ ਹੈ। ਰੱਬ ਗਰੀਬ ਜਾਂ ਅਮੀਰ ਪੈਦਾ ਨਹੀਂ ਕਰ ਰਿਹਾ, ਰੱਬ ਸਿਰਫ ਪੈਦਾ ਕਰ ਰਿਹਾ ਹੈ। ਉਹ ਪੈਦਾ ਕਿੱਥੇ ਹੋ ਰਿਹਾ ਹੈ ਇਹ ਵੀ ਰੱਬ ਨਹੀਂ ਵੇਖਦਾ, ਕਿਸ ਘਰ ਦੇ ਵਿੱਚ ਪੈਦਾ ਹੋ ਰਿਹਾ ਹੈ ਇਹ ਵੀ ਨਹੀਂ ਵੇਖਦਾ। ਜੇ ਫਿਰ ਰੱਬ ਵੇਖਦਾ ਹੈ ਤਾਂ ਇਹ ਪੈਮਾਨਾ ਹੋਰ ਦੂਰ ਜਾਏਗਾ ਕਿ ਰੱਬ ਅਗ ਅਮੀਰ ਤੇ ਗਰੀਬ ਘਰ ਵਿੱਚ ਵੀ ਪੈਦਾ ਕਰ ਰਿਹਾ ਹੈ, ਜਾਤਾਂ ਪਾਤਾਂ ਵਿੱਚ ਵੀ ਪੈਦਾ ਕਰ ਰਿਹਾ ਹੈ, ਫਿਰ ਉਹੀ ਲੂਲਾ ਲੰਗੜਾ ਵੀ ਪੈਦਾ ਕਰ ਰਿਹਾ ਹੈ, ਸਭ ਕੁਝ ਉਹੀ ਕਰ ਰਿਹਾ ਹੈ। ਤੇ ਕਈ ਵਾਰ ਤੇ ਜੇ ਕੋਈ ਇਨਸਾਨ ਹੈਂਡੀਕੈਪਟ ਪੈਦਾ ਹੁੰਦਾ ਹੈ ਨਾ ਜੀ, ਥੋੜਾ ਜਿਹਾ ਹੋਰ ਵਿਆਖਿਆ ਨੂੰ ਅੱਗੇ ਵਧਾਈਏ ਆਪਾਂ, ਇਹਨੂੰ ਵੀ ਫਿਰ ਕਹਿ ਦਿੰਦੇ ਹਾਂ ਭਾਈ ਇਹਦੇ ਕੋਈ ਪਿਛਲੇ ਭਾਗ, ਕੋਈ ਲੇਖ ਮਾੜੇ ਹੋਣਗੇ, ਜਿਹੜਾ ਇਹਨੂੰ ਅੱਖਾਂ ਤੋਂ ਨਹੀਂ ਦਿਸਦਾ, ਜਿਹੜਾ ਇਹਦੇ ਹੱਥ ਪੈਰ ਨਹੀਂ ਕੰਮ ਕਰਦੇ, ਇਹਦੇ ਕੋਈ ਭਾਗ ਮਾੜੇ ਹੀ ਹੋਣਗੇ, ਕਿ ਮਾੜਾ ਕੀਤਾ ਹੋਵੇਗਾ ਕੁਝ ਜਿਹੜਾ ਇਸ ਜਨਮ ਦੇ ਵਿੱਚ ਮਿਲਿਆ ਹੈ।
ਭਾਰਤ ਦੀ ਧਰਤੀ ਨੇ ਸਾਇੰਸਾਂ ਨੂੰ, ਸਾਇੰਸਦਾਨਾਂ ਨੂੰ, ਸਾਇੰਟਿਸਟਸ ਨੂੰ ਬਹੁਤ ਸਮਾਂ ਨਜ਼ਰ ਅੰਦਾਜ਼ ਕੀਤਾ ਹੈ, ਅੱਜ ਵੀ ਕਰਦੇ ਨੇ। ਵਿਗਿਆਨੀਆਂ ਨੂੰ ਨਜ਼ਰ ਅੰਦਾਜ਼ ਕੀਤਾ ਹੈ ਭਾਰਤ ਦੀ ਧਰਤੀ ਨੇ, ਸਾਇੰਸ ਨੂੰ। ਸਾਇੰਸ ਨੂੰ ਨਜ਼ਰ ਅੰਦਾਜ਼ ਕੀਤਾ ਤਾਂ ਇੱਥੇ ਹੈਂਡੀਕੈਪਟ ਪੈਦਾ ਹੋਇਆ ਮਨੁੱਖ ਵੀ ਭਰਮ ਦਾ ਕਾਰਨ ਬਣ ਗਿਆ। ਪਰ ਜੇ ਡਾਕਟਰਾਂ ਨੂੰ ਪੁੱਛੋ, ਜਿਹੜੇ ਉਹਨਾਂ ਦਾ ਕੰਮ ਹੈ ਜਿਨ੍ਹਾਂ ਦਾ, ਤਾਂ ਉਹ ਕਹਿੰਦੇ ਨੇ ਜੀ ਇਹ ਕੋਈ ਸਰੀਰਕ ਪ੍ਰੋਬਲਮ ਹੁੰਦੀ ਹੈ ਜਨਮ ਦੇ ਸਮੇਂ। ਇਹ ਜਨਮ ਦੇ ਸਮੇਂ ਕੋਈ ਬੱਚੇ ਨੂੰ ਕੋਈ ਉਸ ਤਰ੍ਹਾਂ ਦੀਆਂ ਘਾਟ ਵਾਧ ਹੋ ਜਾਂਦੀਆਂ ਨੇ ਜਿਹਦੇ ਕਰਕੇ ਉਹ ਉਸ ਰੂਪ ਦੇ ਵਿੱਚ ਪੈਦਾ ਹੁੰਦਾ ਹੈ। ਪਰ ਭਾਰਤ ਨੇ ਕੀ ਕਿਹਾ? ਇਹ ਇਹਦੇ ਭਾਗ ਨੇ, ਇਹ ਇਹਦੇ ਲੇਖ ਨੇ, ਤਾਂ ਉਹਨੂੰ ਜਿਉਣ ਤੇ ਉੱਥੇ ਹੀ ਛੱਡ ਦਿੱਤਾ। ਹੀਰੋਸ਼ੀਮਾ ਤੇ ਨਾਗਾਸਾਕੀ ਉੱਨੀ ਸੌ ਪੰਤਾਲੀ ਦੇ ਵਿੱਚ ਜਿੱਥੇ ਪਰਮਾਣੂ ਬੰਬ ਬਲਾਸਟ ਹੁੰਦੇ ਨੇ ਅਮਰੀਕਾ ਵੱਲੋਂ, ਤਾਂ ਉੱਥੇ ਹੀ ਆਪ ਵੇਖੋ ਅੱਜ ਵੀ ਕਹਿੰਦੇ ਨੇ, ਹੁਣ ਇਹ ਵੇਖਣ ਦੀ ਗੱਲ ਨਹੀਂ ਹੈ, ਕਹਿੰਦੇ ਨੇ ਕਿ ਉੱਥੇ ਅੱਜ ਵੀ ਹੈਂਡੀਕੈਪਟ ਪੈਦਾ ਹੋ ਰਹੇ ਨੇ ਬੱਚੇ, ਬਹੁਤ ਹੀ ਵੱਡੀ ਵਸੋਂ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ। ਕਾਰਨ ਕੀ? ਉਹ ਅਸਰ ਅਜੇ ਵੀ ਉੱਥੇ ਹੈਗਾ ਹੈ। ਹੁਣ ਜੇ ਕੋਈ ਬੱਚਾ ਬਚਪਨ ਤੋਂ ਹੀ ਕੋਈ ਬਿਮਾਰੀ ਪੈਦਾ ਲੈ ਕੇ ਹੋ ਰਿਹਾ ਏ, ਕਈ ਬੱਚੇ ਐਸੇ ਪੈਦਾ ਹੁੰਦੇ ਨੇ ਜਿਨ੍ਹਾਂ ਦੇ ਦਿਲ ਦੇ ਵਿੱਚ ਸੁਰਾਖ ਹੁੰਦਾ ਏ ਜਨਮ ਤੋਂ ਹੀ, ਤਾਂ ਹੁਣ ਇਹਨਾਂ ਗੱਲਾਂ ਨੂੰ ਲੇਖਾਂ ਭਾਗਾਂ ਦੇ ਨਾਲ ਨਹੀਂ ਜੋੜਿਆ ਜਾ ਸਕਦਾ। ਉਹ ਬਿਮਾਰੀ ਹੈ, ਕੋਈ ਸਰੀਰ ਦੀ ਕਮੀ ਹੈ, ਕੋਈ ਘਾਟ ਵਾਧ ਹੈ। ਤੇ ਇਹਨੂੰ ਆਪ ਇਸ ਪੈਮਾਨੇ ਤੋਂ ਵੀ ਨਹੀਂ ਵੇਖ ਸਕਦੇ ਭਾਈ ਕਿ ਰੱਬ ਨੇ ਉਹਨੂੰ ਇੰਨੀ ਕੁ ਹੀ ਉਮਰ ਦੇਣੀ ਹੈ। ਇਹਨੂੰ ਇਹ ਪੰਕਤੀ ਵੀ ਨਹੀਂ ਵਰਤ ਸਕਦੇ ਆਪਾਂ ਕਿ ਕਬੀਰ ਕਿਆ ਜਾਣਾ ਕਿਵ ਮਰੇਂਗੇ ਕੈਸਾ ਮਰਨਾ ਹੋਏ, ਕਿ ਉਹ ਫਿਰ ਬਿਮਾਰੀ ਉਹਨਾਂ ਨੂੰ ਐ ਲੱਗਣੀ ਸੀ, ਉਹਨਾਂ ਨੇ ਓਨਾ ਕੁ ਸਮਾਂ ਜਿਉਣਾ ਸੀ, ਸਾਲ ਦਾ ਅਜੇ ਬੱਚਾ ਹੋਇਆ ਨਹੀਂ ਸੀ, ਉਹਦੀ ਮੌਤ ਹੋ ਗਈ, ਉਹਦੇ ਭਾਗਾਂ ਵਿੱਚ ਇਦਾਂ ਨਹੀਂ। ਸਾਡੇ ਸਮਝਣ ਦਾ ਤੇ ਗੁਰਬਾਣੀ ਨੂੰ ਵਿਚਾਰਨ ਦਾ ਜਿਹੜਾ ਢੰਗ ਹੈ ਉਹ ਸਾਡੀ ਸੋਚ ਦੇ ਅਨੁਸਾਰ ਹੋ ਜਾਂਦਾ ਹੈ। ਮੈਂ ਦੁਬਾਰਾ ਫਿਰ ਉੱਥੇ ਆ ਜਾਵਾਂ, ਮੈਂ ਵਿਸ਼ੇ ਨੂੰ ਰੱਖਾਂ ਅੱਗੇ। ਰੱਬ ਗਰੀਬ ਨਹੀਂ ਪੈਦਾ ਕਰਦਾ ਕਿਸੇ ਨੂੰ, ਹਰ ਇੱਕ ਮਨੁੱਖ ਨੂੰ ਅਮੀਰ ਪੈਦਾ ਕਰਦਾ ਹੈ, ਬੜਾ ਹੀ ਧਨਵਾਨ ਪੈਦਾ ਕਰਦਾ ਹੈ। ਪਰ ਅਮੀਰੀ ਗਰੀਬੀ ਬਣਾਈ ਗਈ ਹੈ ਸਮਾਜ ਵੱਲੋਂ, ਰਾਜਨੀਤਿਕ ਲੋਕਾਂ ਵੱਲੋਂ, ਵੰਡੀਆਂ ਪਾਉਣ ਵਾਲਿਆਂ ਵੱਲੋਂ। ਬਰਾਬਰ ਰੂਪ ਦੇ ਵਿੱਚ ਜੇ ਲੋਕਾਂ ਨੂੰ ਰੁਜ਼ਗਾਰ, ਕਾਰੋਬਾਰ, ਜ਼ਮੀਨਾਂ, ਜਾਇਦਾਦਾਂ, ਪੜ੍ਹਾਈ, ਲਿਖਾਈ, ਹਸਪੀਟਲ, ਹਰ ਇੱਕ ਚੀਜ਼ ਇੱਕ ਬਰਾਬਰਤਾ ਦੇ ਰੂਪ ਦੇ ਵਿੱਚ ਦਿੱਤੀ ਜਾਣੀ ਸ਼ੁਰੂ ਹੋ ਜਾਏ, ਤਾਂ ਜੀ ਫਿਰ ਕੌਣ ਗਰੀਬ ਤੇ ਕੌਣ ਅਮੀਰ ਰਹੇਗਾ? ਇਹ ਵਿਆਖਿਆ ਕੱਟੀ ਜਾਣੀ ਹੈ। ਇਹਨੂੰ ਗੁਰਬਾਣੀ ਦੀ ਇਸ ਪੰਕਤੀ ਤੇ ਵੀ ਨਾ ਲਿਜਾਇਓ ਕਿ ਜਿਵੇਂ ਆਪਾਂ ਗੁਰਬਾਣੀ ਵਿੱਚ ਬਾਬਾ ਕਬੀਰ ਜੀ ਦਾ ਹੀ ਮੈਨੂੰ ਲੱਗਦਾ ਉਹ ਸ਼ਬਦ ਹੈ ਜਿੱਥੇ ਆਪਾਂ ਪੜ੍ਹਦੇ ਹਾਂ, ਭਿਖਾਰੀ ਤੇ ਰਾਜ ਕਰਾਵੇ ਰਾਜਾ ਤੇ ਭਿਖਾਰੀ, ਖਲ ਮੂਰਖ ਤੇ ਪੰਡਤ ਕਰਬੋ ਪੰਡਤ ਤੇ ਮੁਗਧਾਰੀ।
ਉਹਦੇ ਅਰਥ ਪਹਿਲਾਂ ਅੰਦਰੂਨੀ ਨੇ ਜੀ ਸਾਧ ਸੰਗਤ ਜੀ। ਜਿਹੜਾ ਸੁਰਤ ਕਰਕੇ ਇਨਸਾਨ ਭਿਖਾਰੀ ਹੈ, ਮੰਗਤਾ ਹੈ, ਸੁਰਤ ਦੇ ਲੈਵਲ ਤੇ ਜਿਹੜਾ ਬਿਲਕੁਲ ਨਿਮਾਣਾ ਹੋ ਚੁੱਕਿਆ ਹੈ, ਅਨਾਥ ਹੋ ਚੁੱਕਿਆ ਹੈ, ਜਿਹੜਾ ਸੁਰਤ ਕਰਕੇ ਜਿਹੜਾ ਉੱਜੜ ਚੁੱਕਿਆ ਹੈ, ਜਿਹਦੇ ਜੀਵਨ ਦੇ ਵਿੱਚ ਉਜਾੜ ਆ ਚੁੱਕਿਆ ਹੈ, ਅਨਾਥ ਹੋ ਚੁੱਕਿਆ ਹੈ। ਬਾਹਰੀ ਤੌਰ ਤੇ ਅਨਾਥ ਨਹੀਂ ਹੁੰਦਾ ਸਿਰਫ ਇਨਸਾਨ ਕਿ ਮਾਂ ਪਿਓ ਨਹੀਂ ਹੈਗੇ, ਰੱਬ ਦੇ ਨਾਲੋਂ ਟੁੱਟਣ ਕਰਕੇ ਵੀ ਇਨਸਾਨ ਆਪਣੇ ਘਰ ਦੇ ਵਿੱਚ ਰਹਿੰਦਾ ਹੋਇਆ ਅਨਾਥ ਹੈ, ਕਿਉਂਕਿ ਰੱਬ ਨਾਲ ਨਹੀਂ ਜੁੜਿਆ। ਪਰ ਉਹ ਪੰਕਤੀਆਂ ਦੀ ਵਿਆਖਿਆ ਕਈ ਵਾਰ ਇਸ ਰੂਪ ਦੇ ਵਿੱਚ ਹੀ ਕਰ ਦਿੱਤੀ ਜਾਂਦੀ ਹੈ, ਬਾਹਰੀ ਰੂਪ ਦੇ ਵਿੱਚ ਭਿਖਾਰੀ ਤੇ ਰਾਜ ਕਰਾਵੇ ਰਾਜਾ ਤੇ ਭਿਖਾਰੀ। ਉਹ ਬਣਦੀ ਹੈ ਬਣਤਰ, ਉਹ ਤੋਂ ਵੀ ਅਸੀਂ ਮੁਨਕਰ ਨਹੀਂ ਹੋ ਸਕਦੇ। ਬਾਹਰੀ ਰੂਪ ਦੇ ਵਿੱਚ ਉਹ ਬਣਾਉਂਦਾ ਹੈ, ਭਿਖਾਰੀਆਂ ਤੋਂ ਰਾਜੇ ਕਰਦਾ ਹੈ, ਉਹ ਸੱਚ ਸਾਹਮਣੇ ਲਿਆਉਂਦਾ ਹੈ। ਹੋਰ ਵਿਆਖਿਆ ਨੂੰ ਆਪਾਂ ਕਲੀਅਰ ਕਰ ਲਈਏ। ਅਨਿਕ ਪੜਦੇ ਮੈਂ ਕਮਾਵੇ ਵਿਕਾਰ, ਖਿਨ ਮੈਂ ਪ੍ਰਗਟ ਹੋਏ ਸੰਸਾਰ। ਮਨੁੱਖ ਬੜਾ ਕੁਝ ਕਰਦਾ ਹੈ ਸੰਸਾਰ ਦੇ ਵਿੱਚ, ਲੁਕ ਛਿਪ ਕੇ ਅੱਗੋਂ ਦੇਖੇ ਪਿੱਛੋਂ ਦੇਖੇ, ਤੁਝ ਤੇ ਕਹਾਂ ਛੁਪਾਵੇ, ਤਾਂ ਉਹ ਪ੍ਰਗਟ ਹੁੰਦਾ ਹੈ। ਉਦਾਹਰਨ ਦੇ ਤੌਰ ਤੇ ਬਾਦਲ ਪਰਿਵਾਰ, ਭਾਵੇਂ ਕਿ ਉਹ ਰਾਜਨੀਤਿਕ ਪਹਿਲੂ ਸੀ ਇੱਕ ਜਿਹੜਾ ਉਹਨਾਂ ਨੇ ਖੇਡਿਆ ਹੈ, ਜੋ ਵੀ ਸਾਰੇ ਸਮਝਦਾਰ ਬੈਠੇ ਹੋ ਆਪ, ਭਾਵੇਂ ਕਿ ਰਾਜਨੀਤੀ ਦਾ ਪਹਿਲੂ ਹੈ, ਪਰ ਪ੍ਰਗਟ ਤੇ ਹੋਇਆ, ਸੱਚ ਤੇ ਸਾਹਮਣੇ ਆਇਆ ਹੈ, ਭਾਵੇਂ ਇੱਕ ਰਾਜਨੀਤੀ ਦਾ ਪਹਿਲੂ ਹੀ ਹੈ। ਉਹ ਆਉਂਦਾ ਹੈ ਸਾਹਮਣੇ, ਉਘੜਦਾ ਤੇ ਹੈ। ਜੋ ਜੀ ਹੋਏ ਸੋ ਗਵੇ ਮੂੰਹ ਕਾ ਕਹਿਆ ਵਾਓ, ਆਏਗਾ ਸਾਹਮਣੇ ਤੇ ਜਿਵੇਂ ਮਰਜ਼ੀ ਹੋ ਜਾਏ। ਬੰਦਾ ਗੱਲ ਲੁਕਾਉਂਦਾ ਹੈ ਆਪਣੇ ਅੰਦਰ, ਪਰ ਜ਼ੁਬਾਨ, ਸੁਰਤ, ਮਨ ਸਾਥ ਨਹੀਂ ਦਿੰਦੇ, ਫਿਰ ਉਹ ਜ਼ੁਬਾਨ ਤੇ ਗੱਲ ਕਿਵੇਂ ਨਾ ਕਿਵੇਂ ਉਘੜ ਆਉਣੀ ਹੈ, ਬਾਹਰ ਆ ਜਾਣੀ ਹੈ। ਤਾਂ ਰੱਬ, ਮੈਂ ਇੱਕੋ ਹੀ ਵਿਸ਼ੇ ਨੂੰ ਰੱਖਾਂ ਪੂਰਾ, ਰੱਬ ਗਰੀਬ ਪੈਦਾ ਨਹੀਂ ਜੀ ਕਰਦਾ, ਇਹ ਬਾਹਰ ਦੀਆਂ ਵੰਡੀਆਂ ਨੇ। ਗੁਰਬਾਣੀ ਦੀ ਵਿਆਖਿਆ ਨੂੰ ਗਲਤ ਰੂਪ ਨਾ ਦਈਏ ਨਾ, ਰੱਬ ਤੇ ਅਮੀਰ ਹੀ ਪੈਦਾ ਕਰਦਾ ਹੈ, ਪਰ ਇਹਨੂੰ ਅਮੀਰੀ ਮੰਨਦਾ ਕੌਣ ਹੈ? ਇਹਨੂੰ ਅਮੀਰੀ ਜਾਣਦਾ ਕੌਣ ਹੈ? ਜੇ ਇਹਨੂੰ ਅਮੀਰੀ ਮੰਨਿਆ ਜਾਂਦਾ ਤਾਂ ਮੈਂ ਗੱਲ ਸਿੱਖ ਤੇ ਲਿਆਵਾਂ, ਸਿੱਖਾ ਫਿਰ ਤੇਰੇ ਘਰ ਦੇ ਵਿੱਚ ਆਨੰਦ ਕਾਰਜ ਹੋਵੇ, ਤੇਰੇ ਘਰਾਂ ਦੇ ਵਿੱਚ ਰਿਸ਼ਤੇ ਜੁੜਨ, ਸੰਸਾਰ ਦੇ ਅੰਦਰ ਜਿਹੜਾ ਭਾਈਚਾਰਕ ਸਾਂਝ ਹੈ ਉਹ ਕਾਇਮ ਹੋਵੇ, ਤਾਂ ਫਿਰ ਤੇਰੇ ਰਿਸ਼ਤੇ ਨਾਤੇ ਆਧਾਰ ਸਿਰਫ ਬਾਹਰੀ ਮਾਇਆ ਨਹੀਂ ਰਹੇਗੀ, ਬਾਹਰੀ ਅਮੀਰੀ ਨਹੀਂ ਰਹੇਗੀ, ਫਿਰ ਇਹ ਅਮੀਰੀ ਹੋਵੇਗੀ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜਿਹੜੀ ਵੇਖਦੇ ਨੇ, ਉਹ ਅਮੀਰੀ ਹੋਵੇਗੀ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਵਾਲੀ ਸਾਹਮਣੇ। ਉਹ ਅਮੀਰੀ ਕਿੱਥੇ ਕਿਹਨੂੰ ਮਨਜ਼ੂਰ ਹੈ ਅੱਜ ਕੱਲ੍ਹ? ਇਹ ਪਰਿਭਾਸ਼ਾਵਾਂ ਆਪਾਂ ਲਾਗੂ ਨਹੀਂ ਕਰ ਸਕੇ ਆਪਣੇ ਘਰਾਂ ਦੇ ਵਿੱਚ। ਜਿਹੜੀ ਪਰਿਭਾਸ਼ਾ ਗੁਰੂ ਅਰਜਨ ਸਾਹਿਬ ਪਾਤਸ਼ਾਹ ਦੇ ਰਹੇ ਨੇ, ਵੱਡੇ ਵੱਡੇ ਜੋ ਦੀਸੈ ਲੋਗ ਚਿੰਤ ਤਿਨ ਕੋ ਵਿਆਪੈ ਚਿੰਤਾ ਰੋਗ, ਕਉ ਨਾ ਵੱਡਾ ਮਾਇਆ ਵਡਿਆਈ, ਸੋ ਵੱਡਾ ਜਿਨ ਰਾਮ ਲਿਵ ਲਾਈ।
ਹੁਣ ਬਾਹਰੀ ਅਮੀਰੀ ਤੋਂ ਆਪਾਂ ਨੂੰ ਕੋਈ ਨਫ਼ਰਤ ਨਹੀਂ ਹੈ, ਅਮੀਰ ਹੋਣਾ ਤੇ ਬੜੀ ਚੰਗੀ ਗੱਲ ਹੈ। ਕੋਈ ਅਮੀਰ ਹੋਵੇਗਾ ਤਾਂ ਗੁਰੂ ਨਾਨਕ ਦੀ ਸਮਝ ਲੈ ਕਰਕੇ ਉਹ ਸਮਾਜ ਵਿੱਚ ਭਲਾ ਕਰ ਸਕਦਾ ਹੈ। ਕੋਈ ਅਮੀਰ ਹੋਵੇਗਾ, ਜਿੱਥੇ ਗਰੀਬ ਨੇ ਕਿਸੇ ਨੂੰ ਇੱਕ ਰੁਪਈਆ ਦੇਣਾ ਹੈ, ਉਹ ਹਜ਼ਾਰਾਂ ਦੇ ਸਕਦਾ ਹੈ, ਪਰ ਉਪਕਾਰ ਕਰ ਸਕਦਾ ਹੈ ਜੇ ਉਹਦੇ ਜੀਵਨ ਦੇ ਵਿੱਚ ਚੰਗਾਪਣ ਆ ਜਾਵੇ। ਅਮੀਰ ਹੋਣਾ ਤੇ ਬੜੀ ਭਲੀ ਦੀ ਗੱਲ ਹੈ। ਅਮੀਰ ਹੋਵੇਗਾ ਤਾਂ ਕਿਸੇ ਗਰੀਬ ਦੀ ਬਾਂਹ ਫੜ ਸਕਦਾ ਹੈ, ਇਹ ਬੜਾ ਭਲੇ ਦਾ ਕਰਮ ਹੈ ਅਮੀਰ ਹੋਣਾ। ਤੇ ਅਮੀਰ ਹੋਣਾ ਮਾੜਾ ਨਹੀਂ, ਪਰ ਗੁਰੂ ਪਾਤਸ਼ਾਹ ਕਹਿੰਦੇ ਇਹ ਅਮੀਰੀ ਕਿਸੇ ਨੂੰ ਵੀ ਪਸੰਦ ਨਹੀਂ, ਇਹ ਗੱਲਾਂ ਦੇ ਵਿੱਚ ਪਸੰਦ ਹੈ। ਵੱਡੇ ਵੱਡੇ ਜੋ ਦੀਸੈ ਲੋਗ ਤਿਨ ਕੋ ਵਿਆਪੈ ਚਿੰਤਾ ਰੋਗ, ਕਹੋ ਨਾ ਵੱਡਾ ਮਾਇਆ ਵਡਿਆਈ। ਵਡਿਆਈ ਹੁੰਦੀ ਹੈ ਪਰ ਸਿਰਫ ਮਾਇਆ ਦੀ, ਉਹ ਮਾਇਆ ਦੀ ਵਡਿਆਈ ਹੀ ਪਰ ਸਾਰਿਆਂ ਨੂੰ ਪਸੰਦ ਹੈ। ਆਪਾਂ ਰੁਕ ਜਾਈਏ ਇੱਥੇ, ਕਿਸੇ ਨੇ ਆਪਣੇ ਮੇਨ ਪਤਾ ਹੀ ਇੱਥੇ ਲੱਗਦਾ ਹੈ ਹਰ ਪਰਿਵਾਰ ਦਾ, ਜਦੋਂ ਰਿਸ਼ਤੇ ਜੁੜਦੇ ਨੇ ਉਦੋਂ ਕੀ ਪੈਮਾਨਾ ਲੈ ਕੇ ਚੱਲਦਾ ਹੈ ਬੰਦਾ ਆਪਣੇ ਸੁਰਤ ਦੇ ਵਿੱਚ, ਆਪਣੇ ਧੀ ਦਾ, ਆਪਣੇ ਲੜਕੇ ਦਾ ਉਹਨੇ ਆਨੰਦ ਕਾਰਜ ਕਰਨਾ ਹੈ, ਕਿਤੇ ਕੋਈ ਦੋਸਤੀ ਮਿੱਤਰਤਾ ਪਾਲਣੀ ਹੈ, ਕਿਸੇ ਨੂੰ ਆਪਣਾ ਬਣਾਉਣਾ ਹੈ, ਤਾਂ ਉਹ ਕਿਸ ਆਧਾਰ ਤੇ ਕਿਸੇ ਨੂੰ ਆਪਣਾ ਦੋਸਤ ਬਣਾਉਂਦਾ ਹੈ, ਆਪਣਾ ਮਿੱਤਰ ਬਣਾਉਂਦਾ ਹੈ, ਆਪਣਾ ਬਿਜ਼ਨਸ ਪਾਰਟਨਰ ਬਣਾਉਂਦਾ ਹੈ, ਕਿਸ ਆਧਾਰ ਤੇ ਬਣਾਉਂਦਾ ਹੈ, ਉਦੋਂ ਪਤਾ ਲੱਗਦਾ ਹੈ ਉਹਦੇ ਸੁਰਤ ਦੇ ਅੰਦਰ ਬਾਹਰੀ ਮਾਇਆ ਦਾ ਪੰਮਾ ਪੈਮਾਨਾ ਹੈ ਜਾਂ ਸਿਰਫ ਅੰਦਰ ਦਾ ਵੀ ਕੋਈ ਸੱਚ ਵੀ ਉਹਦੇ ਵਰਤ ਰਿਹਾ ਹੈ। ਪਰ ਉਹ ਮੈਨੂੰ ਇੱਕ ਕਵੀ ਦੀਆਂ ਲਾਈਨਾਂ ਯਾਦ ਆ ਗਈਆਂ, ਮੈਂ ਪਹਿਲਾਂ ਵੀ ਸ਼ਾਇਦ ਬੋਲੀਆਂ ਸੀ। ਕਹਿੰਦੇ ਦੁਨੀਆ ਵਾਲਿਓ ਇੱਕ ਵਾਰੀ ਆ ਰੂਪ ਦੇਖਿਓ ਯਾਰੀ ਦਾ, ਇੱਕ ਪੁੱਤਰ ਗਰੀਬ ਮਰਾਸੀ ਦਾ, ਇੱਕ ਪੁੱਤਰ ਸੀ ਪਟਵਾਰੀ ਦਾ। ਧੰਨ ਗੁਰੂ ਨਾਨਕ। ਇਹ ਗੁਰਜੀਤ ਸਿੰਘ ਵੈਰੋਵਾਲ ਹੋਏ ਨੇ, ਕਾਲਜ ਦੇ ਹੀ ਸੀਨੀਅਰ ਨੇ ਸਾਡੇ, ਉਹਨਾਂ ਨੇ ਕਵਿਤਾਵਾਂ ਬਹੁਤ ਲਿਖੀਆਂ ਨੇ। ਤਾਂ ਕਹਿੰਦੇ ਇੱਕ ਆ ਵੀ ਪੈਮਾਨਾ ਹੈ ਜਿੱਥੇ ਜਗਤ ਦੇ ਮਾਲਕ ਆਪਣਾ ਮਿੱਤਰ, ਆਪਣਾ ਦੋਸਤ ਸਾਰੀ ਉਮਰ ਭਾਈ ਮਰਦਾਨਾ ਜੀ ਨੂੰ ਰੱਖਦੇ ਨੇ। ਪਰ ਜਦੋਂ ਸਾਡੇ ਘਰਾਂ ਦੇ ਵਿੱਚ ਜਾਂ ਸਾਡੇ ਸਮਾਜ ਦੇ ਵਿੱਚ ਕੋਈ ਰਿਸ਼ਤੇ ਨਾਤੇ ਨਿਭਦੇ ਨੇ ਤਾਂ ਬੰਦਾ ਕਹੋ ਨਾ ਵੱਡਾ ਮਾਇਆ ਵਡਿਆਈ ਨਹੀਂ ਕਹਿਣਾ ਚਾਹੀਦਾ, ਪਰ ਸਾਡਾ ਪੈਮਾਨਾ ਇੱਥੇ ਹੀ ਆ ਕੇ ਰੁਕਦਾ ਹੈ। ਅਸੀਂ ਨਹੀਂ ਇੱਥੇ ਐਕਸ਼ਨ ਲੈ ਪਾਉਂਦੇ। ਗੱਲ ਐਕਸ਼ਨ ਤੋਂ ਬਿਨਾਂ ਨਹੀਂ ਜੀ ਕਾਊਂਟ ਹੁੰਦੀ। ਇਹ ਜਿਹੜਾ ਰੋਜ਼ਾਨਾ ਪ੍ਰਸ਼ਨ ਪੁੱਛਦੇ ਨੇ ਨਾ ਗੁਰੂ ਪਾਤਸ਼ਾਹ, ਇਹ ਸ਼ਰੀਰਾ ਮੇਰੇ ਇਸ ਜਗ ਮੈਂ ਕਿ ਕਿਆ ਤੁਧ ਕਰਮ ਕਮਾਇਆ, ਇਹ ਸਟਿਲ ਉੱਥੇ ਦਾ ਉੱਥੇ ਹੀ ਹੈ, ਕਿਉਂਕਿ ਕਹੋ ਨਾ ਵੱਡਾ ਮਾਇਆ ਵਡਿਆਈ, ਮਾਇਆ ਦੀ ਵਡਿਆਈ ਹੀ ਚਾਹੀਦੀ ਹੈ, ਮਾਇਆ ਦੇ ਨਾਲ ਹੀ ਰਿਸ਼ਤੇ ਚਾਹੀਦੇ ਨੇ। ਜੇ ਮਾਇਆ ਨਹੀਂ ਹੋਵੇਗੀ, ਜ਼ਰੂਰੀ ਹੈ ਮਾਇਆ, ਜੇ ਰੱਬ ਸਭ ਕੁਝ ਹੈ ਤਾਂ ਮਾਇਆ ਵੀ ਰੱਬ ਨਾਲੋਂ ਘੱਟ ਨਹੀਂ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਤੇ ਕਦੇ ਕੋਈ ਚਾਹੁੰਦਾ ਨਹੀਂ।
ਕਿ ਮੈਂ ਕਿਤੇ ਜਾ ਕੇ ਗਰੀਬ ਕਿਤੇ ਨੀਵੇਂ ਥਾਂ ਤੇ ਥੋੜਾ ਹੁਣ ਰਿਸ਼ਤਾ ਜੋੜਾਂਗਾ, ਉਹਦੇ ਨਾਲ ਬੈਲੈਂਸ ਨਹੀਂ ਬਣਦਾ, ਉਹਦੇ ਨਾਲ ਸੰਬੰਧ ਨਹੀਂ ਬਣਦਾ। ਰਿਸ਼ਤੇ ਨਾਤੇ ਬਣਾਉਣੇ ਜਿੱਥੋਂ ਤੱਕ ਸਮਝ ਆਉਂਦਾ ਏ ਇੱਕ ਪਰ ਉਪਕਾਰ ਹੈ, ਸੈਕਰੀਫਾਈਸ ਹੈ, ਦਇਆ ਹੈ, ਭਾਵਨਾ ਹੈ। ਜੇ ਸਮਾਜ ਨੂੰ ਬਦਲਣਾ ਏ ਤਾਂ ਕੁਝ ਐਸੇ ਵੀ ਢੰਗ ਅਪਣਾਉਣੇ ਪੈਂਦੇ ਨੇ, ਐਕਸ਼ਨ ਲੈਣੇ ਪੈਂਦੇ ਨੇ ਜਿਹੜੇ ਗੁਰਬਾਣੀ ਦੇ ਆਧਾਰ ਤੇ ਬਿਲਕੁਲ ਸਹੀ ਹੋਣਗੇ, ਪਰ ਸਾਡੀ ਸਮਝ ਦੇ ਅਨੁਸਾਰ ਉਹ ਫਿਰ ਨੀਵੇਂ ਹੋਣਗੇ। ਗੁਰਬਾਣੀ ਦੇ ਆਧਾਰ ਤੇ ਬਿਲਕੁਲ ਰਾਈਟ ਹੋਣਗੇ, ਪਰ ਉਹਨਾਂ ਤੇ ਫੈਸਲਾ ਲੈਣਾ, ਖੜਨਾ ਇਹ ਬੜਾ ਮੁਸ਼ਕਿਲ ਹੈ। ਕੋਈ ਵੀ ਪਿਤਾ, ਇਹ ਬੜੀ ਵੱਡੀ ਗੱਲ ਹੈ, ਕਿਵੇਂ ਵੱਡਾ ਜਿਗਰਾ ਕਰਕੇ ਫੈਸਲਾ ਲਏਗਾ ਕਿ ਉਹਦੀ ਧੀ ਦਾ ਆਨੰਦ ਕਾਰਜ ਕਿਸੇ ਇੱਕ ਨਾਰਮਲ ਜਿਹੇ ਪਰਿਵਾਰ ਦੇ ਵਿੱਚ, ਇੱਕ ਨਾਰਮਲ ਜਿਹੀ ਫੈਮਿਲੀ ਦੇ ਵਿੱਚ, ਚੰਗਾ ਇਨਸਾਨ ਤੇ ਹੈ ਪਰ ਨਾਰਮਲ ਫੈਮਿਲੀ ਹੈ, ਕਿਵੇਂ ਹੋਵੇ? ਇਹ ਬੜਾ ਵੱਡਾ ਪਰਉਪਕਾਰ ਚਾਹੀਦਾ ਹੈ ਜੀ। ਕਰ ਤੇ ਸਕਦਾ ਹੈ, ਕੋਈ ਵੀ ਕਰ ਸਕਦਾ ਹੈ, ਪਰ ਗੁਰੂ ਨਾਨਕ ਦੀ ਸਮਝ ਚਾਹੀਦੀ ਹੈ, ਧੰਨ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਵਾਲਾ ਹਿਰਦਾ ਚਾਹੀਦਾ ਹੈ। ਇਹ ਸੈਕਰੀਫਾਈਸ ਨੇ, ਇਹ ਸਮਾਜ ਨੂੰ ਬਦਲਣ ਦੇ ਨਤੀਜੇ ਨੇ, ਢੰਗ ਨੇ ਜਿਹੜੇ ਅੱਗੇ ਲਿਆਉਣੇ ਪੈਣੇ ਨੇ। ਬਦਲੇ ਕਰੇ ਬਿਨਾਂ ਕੁਝ ਨਹੀਂ ਹੁੰਦਾ। ਬੜਾ ਵੱਡੀ ਸਮਝ ਚਾਹੀਦੀ ਹੈ, ਉੱਚੀ ਮੱਤ ਚਾਹੀਦੀ ਹੈ। ਪਰ ਲੋਕ ਕਰਦੇ ਨੇ, ਜਿਵੇਂ ਆਪਾਂ ਇੱਕ ਲਫ਼ਜ਼ ਵਰਤਦੇ ਨਾ ਜੀ, ਅਮੀਰ ਅਮੀਰ ਹੁੰਦੇ ਜਾ ਰਹੇ ਨੇ ਤੇ ਗਰੀਬ ਗਰੀਬ ਹੁੰਦਾ ਜਾ ਰਿਹਾ। ਉਹਦਾ ਕਾਰਨ ਵੀ ਇਹੋ ਹੀ ਹੈ, ਲੋਕ ਤੋੜਨਾ ਨਹੀਂ ਚਾਹੁੰਦੇ ਇਸ ਕੜੀ ਨੂੰ। ਮੰਨ ਲਓ ਕਿਤੇ ਰਿਸ਼ਤਾ ਜੁੜ ਰਿਹਾ ਏ ਤਾਂ ਅਮੀਰ ਦੇ ਘਰ ਵਿੱਚ ਹੀ ਰਿਸ਼ਤਾ ਜੋੜਿਆ, ਉੱਥੇ ਲੱਖਾਂ ਦੀਆਂ ਗੱਡੀਆਂ ਵੀ ਦਿੱਤੀਆਂ ਜਾਣੀਆਂ ਨੇ, ਦਹੇਜ ਵੀ ਦਿੱਤਾ ਜਾਣਾ ਏ, ਅਮੀਰ ਨੂੰ ਅਮੀਰ ਕੀਤਾ ਜਾ ਰਿਹਾ ਏ। ਪਰ ਜੇ ਉੱਥੇ ਹੀ ਕੋਈ ਭਲਾ ਇਨਸਾਨ, ਕੋਈ ਨੌਜਵਾਨ, ਭਾਵੇਂ ਲੜਕੀ ਏ ਭਾਵੇਂ ਲੜਕਾ ਏ, ਕੋਈ ਇਮਾਨਦਾਰ ਸੋਹਣੇ ਜੀਵਨ ਵਾਲਾ ਵੇਖਿਆ ਜਾਵੇ, ਉਹ ਸਮਾਨਤਾਵਾਂ ਟੁੱਟਣਗੀਆਂ, ਫਰਕ ਪਵੇਗਾ, ਭਲੇ ਰਿਸ਼ਤੇ ਜੁੜਨਗੇ। ਕਿਸੇ ਗਰੀਬ ਨੂੰ ਉੱਪਰ ਚੁੱਕਿਆ ਜਾ ਸਕਦਾ ਹੈ, ਕਿਸੇ ਮਿਡਲ ਕਲਾਸ ਨੂੰ ਉੱਪਰ ਚੁੱਕਿਆ ਜਾ ਸਕਦਾ ਹੈ, ਭਲਾ ਕੀਤਾ ਜਾ ਸਕਦਾ ਹੈ। ਪਰ ਇਹ ਪਰਉਪਕਾਰ ਨੇ, ਇਹ ਨਹੀਂ ਹੁੰਦੇ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਇਹ ਤਾਂ ਸਮਝ ਬਣੇ, ਗੁਰੂ ਪਾਤਸ਼ਾਹ ਮੱਤ ਬੁੱਧ ਬਖਸ਼ਣ, ਫੇਰ ਇਹ ਬਾਂਹ ਇਸ ਢੰਗ ਨਾਲ ਫੜੀ ਜਾ ਸਕਦੀ ਏ, ਫੇਰ ਇਹਨਾਂ ਗੱਲਾਂ ਨੂੰ ਲਾਗੂ ਕੀਤਾ ਜਾ ਸਕਦਾ ਏ। ਨਹੀਂ ਤੇ ਕਹੋ ਨਾ ਵੱਡਾ ਮਾਇਆ ਵਡਿਆਈ, ਸੋ ਵੱਡਾ ਜਿਨ ਰਾਮ ਲਿਵ ਲਾਈ। ਕਹਿ ਤੇ ਦੇਣਾ ਬੜਾ ਸੌਖਾ ਇੱਥੋਂ ਵਿਆਖਿਆ ਦੇ ਰੂਪ ਦੇ ਵਿੱਚ ਕਿ ਉਹ ਵੱਡਾ ਇਨਸਾਨ ਹੈ ਜਿਹਨੇ ਪ੍ਰਮਾਤਮਾ ਨਾਲ ਲਿਵ ਲਾਈ ਹੈ। ਕਹਿ ਦਿੱਤਾ ਜੀ ਆਪਾਂ ਬੜੇ ਸੌਖੇ ਆਂ। ਕੌਣ ਅਮੀਰ ਹੈ ਜੀ? ਜਿਹਨੇ ਪ੍ਰਮਾਤਮਾ ਨਾਲ ਲਿਵ ਲਾਈ ਹੈ। ਪਰ ਜਦੋਂ ਆਪਾਂ ਵੀ ਰਿਸ਼ਤੇ ਨਾਤੇ ਪਾਲਣੇ ਨੇ, ਉਦੋਂ ਫਿਰ ਆਪਾਂ ਉਹੋ ਹੀ ਲੱਭਾਂਗੇ ਕਿ ਜਿਹਦੇ ਕੋਲੇ ਮਾਇਆ ਹੋਵੇ। ਫਿਰ ਉਹ ਵੱਡਾ, ਉਹ ਧਨ ਵਾਲਾ ਜਿਹਨੇ ਗੁਰੂ ਦੇ ਨਾਮ ਦੇ ਨਾਲ ਲਿਵ ਲਾਈ ਹੈ, ਉਹਦਾ ਵਿਚਾਰਾ ਕਿਤੇ ਸਾਈਡ ਜੇ ਤੇ ਬੈਠਾ ਹੁੰਦਾ ਏ। ਹੁਣ ਇਹ ਲਿਵ ਵਾਲੇ ਨੂੰ ਕੌਣ ਪੁੱਛਦਾ ਏ?
ਮਾਫ ਕਰਿਓ, ਸੰਸਾਰ ਦਾ ਜਿਹੜਾ ਵਿਆਖਿਆ ਦਾ ਸੁਣਾਉਣ ਦਾ ਰੂਪ ਹੈ, ਵਿਚਰਨ ਦਾ ਰੂਪ ਹੈ, ਉਹ ਬੜਾ ਅਲੱਗ ਹੈ। ਇਹ ਕੰਨ ਰਸ ਹੈ, ਬੜਾ ਪਿਆਰਾ ਲੱਗਦਾ ਇਹ ਸੁਣਾਉਣਾ ਤੇ ਸੁਣਨਾ, ਬਹੁਤ ਪਿਆਰੀ ਗੱਲ ਹੈ। ਇਹ ਗੁਰਬਾਣੀ ਦੀ ਵਿਆਖਿਆ ਹੈ। ਅੱਜ ਦੀ ਪੰਕਤੀ ਨੂੰ ਨਾਲ ਲੈ ਲਵਾਂ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਇਹ ਸੌਖੀ ਉਦਾਹਰਨ ਗੁਰੂ ਪਾਤਸ਼ਾਹ ਨੇ ਬਖਸ਼ੀ ਹੈ। ਰੱਬ ਨੇ ਬੜਾ ਕੁਝ ਦਿੱਤਾ ਹੈ। ਮੈਂ ਵਿਆਖਿਆ ਹੀ ਤਾਂ ਹੀ ਲੈ ਕੇ ਗਿਆ ਸੀ, ਰੱਬ ਨੇ ਅਮੀਰ ਹੀ ਪੈਦਾ ਕੀਤਾ ਹੈ ਸਾਰਿਆਂ ਨੂੰ। ਸਾਡੇ ਕੋਲੇ ਸਾਡਾ ਕੁਝ ਵੀ ਨਹੀਂ, ਸਭ ਕੁਝ ਉਹਦਾ ਹੀ ਹੈ। ਪਰ ਫਿਰ ਵੀ ਮਨੁੱਖ ਦਾ ਪੈਮਾਨਾ ਹੈ ਜਿਹੜਾ ਜ਼ਿੰਦਗੀ ਜਿਉਣ ਦਾ, ਉਹ ਬਾਹਰੀ ਪੈਮਾਨੇ ਤੇ ਹੀ ਰਹਿੰਦਾ ਹੈ। ਤੇ ਜਿੰਨਾ ਸਮਾਂ ਅਸੀਂ ਗੁਰਬਾਣੀ ਦੀ ਅਮੀਰੀ ਨਹੀਂ ਵੇਖਾਂਗੇ ਕਿਸੇ ਦੇ ਅੰਦਰ, ਗੁਰਬਾਣੀ ਦਾ ਪਰ ਉਪਕਾਰ ਨਹੀਂ ਵੇਖਾਂਗੇ ਕਿਸੇ ਦੇ ਅੰਦਰ, ਗੁਰਬਾਣੀ ਦੇ ਅਨੁਸਾਰ ਮਨੁੱਖ ਦਾ ਜੀਵਨ ਨਹੀਂ ਵੇਖਾਂਗੇ ਅਸੀਂ, ਉਤਨਾ ਸਮਾਂ ਨਾ ਤੇ ਫਿਰ ਗੁਰਬਾਣੀ ਦੇ ਨਾਲ ਜੁੜਿਆ ਹੋਇਆ ਧਨਵਾਨ ਨਜ਼ਰ ਆਉਣਾ ਏ, ਨਾ ਉਹ ਅਮੀਰ ਨਜ਼ਰ ਆਉਣਾ ਏ। ਉਹ ਤੇ ਫਿਰ ਮੈਂ ਕਈ ਵਾਰ ਗ੍ਰੰਥੀ ਸਿੰਘਾਂ ਦੀ ਗੱਲ ਕਰਦਾ ਹੁੰਦਾ ਇਸ ਵਿਸ਼ੇ ਤੇ ਕਿ ਕਈ ਵਾਰ ਅਸੀਂ ਨਾ ਜਗਤ ਦੇ ਮਾਲਕ ਤੋਂ ਮੰਗਣ ਆਉਂਦੇ ਹਾਂ, ਸਾਰੇ ਮੰਗਣ ਆਉਂਦੇ ਹਾਂ ਆਪਾਂ ਇੱਕ ਸਮਾਨ, ਪਰ ਜਗਤ ਦੇ ਮਾਲਕ ਦੇ ਕੋਲ ਵੀਹ ਸਾਲ ਪੱਚੀ ਸਾਲ ਰਹਿਣ ਵਾਲਾ ਗੁਰੂ ਦਾ ਵਜ਼ੀਰ, ਮੈਂ ਕਹਿੰਦਾ ਹੁੰਦਾ, ਉਹ ਕਿਵੇਂ ਗਰੀਬ ਰਹਿ ਗਿਆ? ਜਿਹਤੋਂ ਦੁਨੀਆ ਮੰਗਣ ਆਉਂਦੀ ਹੈ, ਉਹ ਕਹਿੰਦਾ ਜੀ ਅਜੇ ਮੇਰਾ ਮਕਾਨ ਨਹੀਂ ਬਣਿਆ ਪਿੱਛੇ, ਉਹ ਕਹਿੰਦਾ ਜੀ ਮੇਰੇ ਬੱਚਿਆਂ ਨੂੰ ਪੜ੍ਹਾਉਣ ਦਾ ਮੈਥੋਂ ਖਰਚਾ ਪੂਰਾ ਨਹੀਂ ਹੋ ਰਿਹਾ। ਬੜਾ ਹੈਰਾਨ ਹੋਇਆ ਜਦੋਂ ਪਹਿਲੀ ਵਾਰ ਸੁਰਤ 'ਚ ਮੇਰੇ ਖਿਆਲ ਆਇਆ, ਜਗਤ ਦੇ ਮਾਲਕ ਦੇ ਕੋਲ ਰਹਿਣ ਵਾਲਾ, ਚੌਵੀ ਘੰਟੇ ਗੁਰਦੁਆਰੇ ਸੇਵਾ ਕਰਨ ਵਾਲਾ ਗ੍ਰੰਥੀ ਕਿਵੇਂ ਗਰੀਬ ਰਹਿ ਗਿਆ? ਇਹ ਸਮਝਿਆ ਹੀ ਨਹੀਂ ਬੰਦੇ ਨੇ ਕਿ ਕਿਤੇ ਨਾ ਕਿਸੇ ਰੂਪ ਦੇ ਵਿੱਚ ਅਸੀਂ ਹੀ ਤੇ ਇੱਕ ਦੂਜੇ ਨੂੰ ਵੇਖਣਾ ਸੀ। ਉਹ ਕਹਾਣੀ ਆਪ ਸਭ ਨੂੰ ਯਾਦ ਹੈ ਖੂਹ ਵਾਲੀ, ਕਿ ਖੂਹ ਵਿੱਚੋਂ ਬੰਦੇ ਨੂੰ ਕੱਢਿਆ ਜਾਂਦਾ ਏ। ਉਹ ਕਹਿੰਦੇ ਜੀ ਨਹੀਂ, ਇਹ ਤੇ ਰੱਬ ਨੇ ਲੇਖ ਭਾਗ ਬਣਾ ਦਿੱਤੇ ਨੇ, ਮੈਂ ਵਿਆਖਿਆ ਤੇ ਵਾਪਸ ਆ ਜਾਵਾਂ। ਫਿਰ ਉਹ ਤਾਂ ਕਹਿੰਦੇ ਉਹ ਗਰੀਬ ਦਾ ਗਰੀਬ ਹੀ ਰਹਿ ਗਿਆ, ਉੱਥੇ ਹੀ ਰਹਿ ਗਿਆ। ਫਿਰ ਉਹ ਤਾਂ ਕਹੋ ਨਾ ਵੱਡਾ ਮਾਇਆ ਵਡਿਆਈ, ਫਿਰ ਉਹ ਪੰਕਤੀ ਫਿਰ ਉੱਥੇ ਦੀ ਉੱਥੇ ਹੀ ਰਹਿ ਗਈ। ਤਾਂ ਇਹ ਸਿਧਾਂਤ ਲਾਗੂ ਨਹੀਂ ਹੋਏ ਜੀਵਨ ਦੇ ਵਿੱਚ। ਤਾਂ ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ, ਕਹਿੰਦੇ ਬੰਦਿਆ ਤੈਨੂੰ ਜ਼ਿੰਦਗੀ ਜਿਉਣ ਲਈ ਬੜਾ ਕੁਝ ਦਿੱਤਾ, ਪਰ ਤੂੰ ਕੀ ਹੋਇਆ, ਮੇਰੀ ਮੇਰੀ ਕਰਦੇ ਜਨਮ ਗਏ। ਤਾਂ ਇਹਦੇ ਨਾਲ ਹੋਇਆ ਕੀ, ਕਹਿੰਦੇ ਖਸਮ ਮਰੇ ਤੋਂ ਨਾਰ ਨਾ ਰੋਵੇ, ਉਸ ਰਖਵਾਰੋ ਔਰੋ ਹੋਵੇ। ਕਹਿੰਦੇ ਤੂੰ ਧਨ ਨੂੰ ਆਪਣਾ ਸਮਝ ਲਿਆ, ਇਸ ਮਾਇਆ ਦੇ ਨਾਲ, ਸੰਸਾਰ ਦੇ ਪਦਾਰਥਾਂ ਦੇ ਨਾਲ ਇੰਨਾ ਕਈ ਵਾਰ ਮੋਹ ਪਾ ਲੈਣਾ ਏ, ਤੇਰੀ ਇਹ ਅਵਸਥਾ ਬਣਦੀ ਹੀ ਨਹੀਂ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ। ਜਦੋਂ ਇਹ ਇਹ ਸਮਝ ਬਣੇਗੀ ਨਾ ਜੀ, ਇਸ ਵਿਆਖਿਆ ਸੁਣਨੀ ਇੱਕ ਅਲੱਗ ਰੂਪ ਹੈ, ਪਰ ਇਹ ਜਦੋਂ ਬੁੱਧ ਬਣੇਗੀ, ਉਸ ਥਾਂ ਤੇ ਜਾ ਕੇ ਜਦੋਂ ਲੈਵਲ ਬਣੇਗਾ, ਤਾਂ ਇਹ ਪਰਉਪਕਾਰ ਜੋ ਗੱਲਾਂ ਆਪਾਂ ਪਹਿਲਾਂ ਕੀਤੀਆਂ ਨੇ ਤਾਂ ਸੰਸਾਰ ਵਿੱਚ ਲਾਗੂ ਹੋ ਸਕਦੀਆਂ ਨੇ, ਨਹੀਂ ਤੇ ਨਹੀਂ ਹੋ ਸਕਦੀਆਂ। ਉਹ ਸਿਰਫ ਵਿਆਖਿਆ ਦਾ ਰੂਪ ਰਹਿੰਦਾ ਹੈ।
ਤਾਂ ਗੁਰੂ ਪਾਤਸ਼ਾਹ ਮਹਿਰਾਮਤ ਕਰਨ ਸਾਨੂੰ ਸਾਰਿਆਂ ਨੂੰ, ਜਿਹੜੀ ਇਹ ਅਮੀਰੀ ਗੁਰੂ ਪਾਤਸ਼ਾਹ ਬਖਸ਼ ਰਹੇ ਨੇ, ਇਹ ਨਜ਼ਰੀਆ ਵੇਖਣ ਦਾ ਬਣੇ ਤਾਂ ਰਿਸ਼ਤੇ ਨਾਤੇ ਵੀ ਸੋਹਣੇ ਨਿਭਣਗੇ, ਲੋਕਾਂ ਦੇ ਡਿਵੋਰਸ ਨਹੀਂ ਹੋਣਗੇ, ਤਲਾਕ ਨਹੀਂ ਹੋਣਗੇ। ਅੱਜ ਬਹੁਤ ਵਿਆਹ ਸ਼ਾਦੀਆਂ ਹੋ ਵੀ ਰਹੇ ਨੇ, ਦੋ ਮਹੀਨਿਆਂ ਬਾਅਦ, ਤਿੰਨ ਮਹੀਨਿਆਂ ਬਾਅਦ ਤਲਾਕ ਵੀ ਨਾਲ ਹੀ ਹੋਏ ਪਏ ਹੁੰਦੇ ਨੇ। ਇਹ ਬੜੀਆਂ ਘਟਨਾਵਾਂ ਨੇ। ਚਲੋ ਮੈਂ ਵਿਸ਼ੇ ਨੂੰ ਸੰਕੋਚਾਂ। ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ। ਬਾਬਾ ਕਬੀਰ ਜੀ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਪਾਤਸ਼ਾਹ, ਮੇਰਾ ਕੀ ਲੱਗਦਾ, ਮੇਰੇ ਕੋਲੇ ਹੈ ਹੀ ਕੁਝ ਨਹੀਂ। ਪਰ ਗੁਰੂ ਪਾਤਸ਼ਾਹ ਇਹ ਸਮਝ ਬਣਾਉਣ, ਇਹ ਮੱਤ ਬੁੱਧ ਬਣਾਉਣ, ਤਾਂ ਹੀ ਭਾਈ ਉਸ ਲੈਵਲ ਤੇ, ਉਸ ਅਵਸਥਾ ਤੇ ਸਮਝ ਕੇ ਕੁਝ ਪਰ ਉਪਕਾਰ, ਕੁਝ ਭਲੇ ਕਰਮ ਸੰਸਾਰ 'ਚ ਕੀਤੇ ਜਾ ਸਕਦੇ ਨੇ। ਨਹੀਂ ਤੇ ਸੁਮਹਿ ਧਨ ਰਾਖਣ ਕੋ ਦੀਆ, ਮੁਗਧ ਕਹੈ ਧਨ ਮੇਰਾ, ਫਿਰ ਮਨ ਦੀ ਅਵਸਥਾ ਉੱਥੇ ਹੀ ਰਹਿ ਜਾਂਦੀ ਹੈ। ਗੁਰੂ ਪਾਤਸ਼ਾਹ ਕਿਰਪਾ ਕਰਨ। ਆਪ ਸਭ ਦਾ ਤਹਿ ਦਿਲੋਂ ਧੰਨਵਾਦ। ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸੁਣਿਆ, ਵਿਚਾਰਾਂ ਕਰਦਿਆਂ ਹੋਈਆਂ ਬੇਅੰਤ।